ਸਰਕਾਰ ਵੱਲੋਂ ਭਾਜਪਾ ਦੇ ਜਿਹੜੇ ਨੇਤਾਵਾਂ ਨੂੰ ਕੱਲ੍ਹ ਜਿਹੜਾ ਰ- ਅਹ ਹਿਰਾਸਤ 'ਚ ਲਿਆ, ਉਹਦੇ ਬਾਅਦ 'ਚ ਤੁਸੀਂ ਅੱਜ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਦੇਖ ਯਾਰ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ, ਖਾਸ ਕਰਕੇ ਆਪਣੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਕੱਲ੍ਹ ਦੇ ਇਹ ਜਿਹੜਾ ਭਾਰਤ ਸਰਕਾਰ ਵੱਲੋਂ ਚਲਾਏ ਜਾ ਰਹੇ ਸੀ ਕੈਂਪ, ਜਿਹੜੇ ਪਿੰਡ-ਪਿੰਡ ਜਾ ਕੇ, ਉਹਨਾਂ ਕੈਂਪਾਂ ਨੂੰ ਜਿਹੜਾ ਪੰਜਾਬ ਸਰਕਾਰ ਨੇ ਪਰਸੋਂ ਤੋਂ ਕੈਪਚਰ ਕਰਨਾ ਸ਼ੁਰੂ ਕੀਤਾ ਸੀ, ਔਰ ਤੁਸੀਂ ਹਰ ਸਮੇਂ ਜਿਹੜਾ ਉਹ ਸਹੀ ਕਵਰੇਜ ਜਿਹੜੀ ਕਰਕੇ ਲੋਕਾਂ ਤੱਕ ਲੈ ਕੇ ਗਏ ਹੋ ਤੁਸੀਂ, ਤੁਹਾਡਾ ਸਭ ਦਾ ਧੰਨਵਾਦ। ਔਰ ਅੱਜ ਦਾ ਜਿਹੜਾ ਇਹ ਪ੍ਰੋਟੈਸਟ, ਅੱਜ ਦਾ ਜਿਹੜਾ ਇਹ ਪੁਤਲਾ ਫੂਕਣ ਦਾ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ, ਸਾਡੇ ਕਾਰਜਕਾਰਨੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦੇ ਨੇਤਰਤਵ ਦੇ ਵਿੱਚ ਇਹ ਤੈਅ ਹੋਇਆ ਕਿ ਪੂਰੇ ਪੰਜਾਬ ਦੇ ਵਿੱਚ ਅੱਜ ਪੁਤਲਾ ਫੂਕਣ ਦਾ ਪ੍ਰੋਗਰਾਮ ਜਿਹੜਾ ਪੰਜਾਬ ਸਰਕਾਰ ਦਾ ਰੱਖਿਆ ਗਿਆ, ਉਹਦੇ ਸਬੰਧ 'ਚ ਅਸੀਂ ਸਾਰੇ ਇਕੱਠੇ ਹੋਏ ਹਾਂ। ਸੋ ਇੱਕ ਜਿਹੜਾ ਇਹਨਾਂ ਨੇ ਕੱਲ੍ਹ ਬਹੁਤ ਗੁੰਡਾਗਰਦੀ ਦੇ ਨਾਲ ਜਿਹੜਾ ਇਹ ਪੰਜਾਬ ਸਰਕਾਰ ਨੇ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜੇ ਸਾਡੇ ਭਾਰਤੀ ਜਨਤਾ ਪਾਰਟੀ ਵੱਲੋਂ ਪਿੰਡ-ਪਿੰਡ ਜਾ ਕੇ ਗਰੀਬ ਪਰਿਵਾਰਾਂ ਨੂੰ ਜਿਹੜੀਆਂ ਸਕੀਮਾਂ ਮੁਹੱਈਆ ਕਰਾਈਆਂ ਜਾ ਰਹੀਆਂ ਸੀ, ਜਿਸ 'ਚ ਲਾਭਪਾਤਰੀ ਬਹੁਤ ਜ਼ਿਆਦਾ ਫਾਇਦਾ ਲੈ ਰਹੇ ਸੀ, ਉਹ ਸਕੀਮਾਂ ਨੂੰ ਰੋਕਣ ਦੇ ਲਈ ਇਹਨਾਂ ਨੇ ਬੀਜੇਪੀ ਵਰਕਰਾਂ ਨੂੰ ਨਹੀਂ ਰੋਕਿਆ, ਬੀਜੇਪੀ ਵਰਕਰਾਂ ਨੂੰ ਫੜ ਕੇ ਅੰਦਰ ਨਹੀਂ ਦਿੱਤਾ। ਇਹਨਾਂ ਨੇ ਪੰਜਾਬ ਦੇ ਜਿਹੜੇ ਗਰੀਬ ਲੋਕ ਸੀ ਉਹਨਾਂ ਦੇ ਪੇਟ ਤੇ ਲੱਤ ਮਾਰੀ ਆ ਔਰ ਉਹਨਾਂ ਨੂੰ ਜਿਹੜਾ ਯੋਜਨਾਵਾਂ ਦਾ ਲਾਭ ਨਾ ਹੋ ਸਕੇ। ਇਹ ਪੰਜਾਬ ਦੇ ਲੋਕਾਂ ਨਾਲ ਜਿਹੜਾ ਪੰਜਾਬ ਸਰਕਾਰ ਨੇ ਧੱਕਾ ਕੀਤਾ, ਜਿਹਦੇ ਵਿੱਚ ਅਨੇਕਾਂ ਯੋਜਨਾਵਾਂ ਜਿਹੜੀਆਂ ਸਾਡੇ ਦੇਸ਼ ਦੇ ਆਦਰਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਸ਼ੁਰੂ ਕੀਤੀਆਂ ਗਈਆਂ ਸੀ ਪਿਛਲੇ ਲੰਬੇ ਸਮੇਂ ਤੋਂ, ਜਿਹੜੀਆਂ ਲੋਕ ਕਾਫੀ ਲਾਭਪਾਤਰੀ ਫਾਇਦਾ ਲੈ ਚੁੱਕੇ ਨੇ ਔਰ ਜਿਹਨੇ ਨਹੀਂ ਲੈ ਸਕੇ, ਮੋਦੀ ਜੀ ਦੀ ਸੋਚ ਸੀ ਕਿ ਉਹਨਾਂ ਦੇ ਵੀ ਘਰ ਜਾ ਕੇ ਉਹਨਾਂ ਨੂੰ ਜਿਹੜਾ ਯੋਜਨਾਵਾਂ ਦਾ ਲਾਭ ਮਿਲੇ। ਜੇ ਜੇ ਆਵਾਸ ਯੋਜਨਾ, ਵਿਸ਼ਵਕਰਮਾ ਯੋਜਨਾ, ਆਯੁਸ਼ਮਾਨ ਕਾਰਡ ਯੋਜਨਾ, ਕਿਸਾਨ ਨਿਧੀ, ਜਿਹੜੇ ਕਿਸਾਨਾਂ ਦੇ ਪੈਸੇ ਆ ਰਹੇ ਸੀ, ਕੁਝ ਸਮੇਂ ਕਰਕੇ ਰੁਕ ਗਏ, ਜਿਹੜੇ K Y C ਨਹੀਂ ਹੋਈ ਸੀ ਉਹਨਾਂ ਦੀ, ਦੁਬਾਰਾ ਉਹ ਪੈਸੇ ਲਾਗੂ ਕਰਨ ਵਾਸਤੇ, ਚਲਾਉਣ ਵਾਸਤੇ ਉਹ ਸਕੀਮਾਂ ਸੀ ਜਿਹੜੀਆਂ ਘਰ ਘਰ ਜਾ ਕੇ ਫ੍ਰੀ ਆਫ ਕਾਸਟ ਜਿਹੜੇ ਭਾਰਤੀ ਜਨਤਾ ਪਾਰਟੀ ਇੱਕ ਪੁਲ ਦਾ ਕੰਮ ਕਰ ਰਹੀ ਸੀ ਲੋਕਾਂ ਦੇ ਵਿੱਚ ਖਲੋ ਕੇ ਔਰ ਸੀਐਸਸੀ ਸੈਂਟਰਾਂ ਦੇ ਵਿੱਚ ਆਣ ਕੇ ਇੱਕ ਪੁਲ ਦਾ ਕੰਮ ਕੀਤਾ ਸੀ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੇ, ਔਰ ਆਪਣੇ ਕੋਲੋਂ ਜਿਹੜਾ ਖਰਚਾ ਕਰਕੇ ਵਰਕਰ ਹਰ ਪਿੰਡ ਦੇ ਵਿੱਚ ਇਹ ਕੈਂਪ ਲਾ ਰਹੇ ਸੀ।
ਤੋਂ ਬਾਅਦ 'ਚ ਤੁਸੀਂ ਕੀ ਕੀ ਕਰ ਰਹੇ ਹੋ ਸਰਕਾਰ ਦੇ ਖਿਲਾਫ, ਉਹ ਗੱਲ ਕਰੋ।
ਦੇਖੋ, ਜਿਹੜਾ ਅੱਜ ਇਹ ਪ੍ਰੋਟੈਸਟ ਦਾ ਮਤਲਬ ਇਹ ਨਹੀਂ ਕਿ ਅਸੀਂ ਕੈਂਪ ਬੰਦ ਕਰ ਰਹੇ ਹਾਂ। ਇਹ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਵੱਡੇ ਪੱਧਰ ਤੇ ਅਸੀਂ ਕੈਂਪ ਲਾਵਾਂਗੇ ਔਰ ਇਹ ਕੈਂਪ ਇਸੇ ਤਰ੍ਹਾਂ ਜਿਹੜੇ ਚੱਲਦੇ ਰਹਿਣਗੇ ਸਾਡੇ। ਇਹ ਕੈਂਪ ਬੰਦ ਨਹੀਂ ਹੋਣੇ। ਪੂਰੇ ਪੰਜਾਬ 'ਚ ਜਿੰਨਾ ਪੰਜਾਬ ਸਰਕਾਰ ਦਬਾਉਣ ਦੀ ਕੋਸ਼ਿਸ਼ ਕਰੂਗੀ, ਉਹਨੂੰ ਇਸ ਤੋਂ ਵੱਧ ਚੜ੍ਹ ਕੇ ਅਸੀਂ ਹੋਰ ਵੱਡੇ ਕੈਂਪ ਲੱਗਣਗੇ ਇਹਦੇ ਜਿਹੜੇ।
ਜਿਹੜਾ ਪ੍ਰੋਟੈਸਟ ਕਰ ਰਹੇ ਹੋ, ਕੀ ਗੱਲ?
ਅ, ਜਿਹੜੇ ਸ- ਅ, ਮੋਦੀ ਜੀ ਦੇ ਦੁਆਰਾ ਸਕੀਮਾਂ ਚਲਾਈਆਂ ਗਈਆਂ, ਸੇਵਾਦਾਰ ਆਗੇ ਤੁਹਾਡੇ ਦੁਆਰ, ਇਹਦੇ ਤਹਿਤ ਅਸੀਂ ਦੀਨਾਨਗਰ ਦੇ ਵਿੱਚ ਕੈਂਪ ਚਲਾ ਰਹੇ ਔਰ ਪੂਰੇ ਪੰਜਾਬ ਦੇ ਵਿੱਚ ਕੈਂਪ ਚਲਾ ਰਹੇ ਸੀਗੇ। ਘੱਟੋ ਘੱਟ ਤੀਹ ਦਿਨ ਦੇ ਵਿੱਚ ਇੱਕ ਲੱਖ ਛਪੰਜਾ ਹਜ਼ਾਰ ਤੋਂ ਵੀ ਵੱਧ ਲੋਕਾਂ ਨੂੰ ਇਹਦਾ ਫਾਇਦਾ ਹੋ ਗਿਆ ਔਰ ਖਾਸ ਕਰ ਦੀਨਾਨਗਰ ਵਿਧਾਨ ਸਭਾ ਦੇ ਵਿੱਚ ਚਾਲੀ ਦਿਨ ਹੋ ਗਏ ਕੈਂਪਾਂ ਨੂੰ ਚਲਦੇ ਔਰ ਅਸੀਂ ਪਤਾ ਨਹੀਂ ਕਿੰਨੇ ਲੋਕਾਂ ਦੇ ਕਾਰਡ ਬਣਾ ਚੁੱਕੇ ਆ, ਕਿੰਨੇ ਲੋਕਾਂ ਨੂੰ ਸਕੀਮਾਂ ਦੇ ਚੁੱਕੇ ਆ। ਇਹ ਪੰਜਾਬ ਸਰਕਾਰ ਨੂੰ ਅਚਾਨਕ ਕਿਹੜੀ ਦਰਦ ਪਈ ਔਰ ਇਹਨਾਂ ਨੇ ਸਾਡਾ ਕੈਂਪ ਬੰਦ ਕਰਤਾ। ਸਾਨੂੰ ਅਰੈਸਟ ਤੇ ਕੀਤਾ ਹੀ ਕੀਤਾ, ਪਰ ਜਿਹੜਾ ਕੱਲ੍ਹ ਦਾ ਦ੍ਰਿਸ਼ ਬੜਾ ਹੀ ਅਲੱਗ ਕਿਸਮ ਦਾ ਹੀ, ਸਾਮ ਦਾਮ ਦੰਡ ਵੇਦ ਜਿਹੜੀ ਉਹਨਾਂ ਨੇ ਸਿਸੋਦੀਆ ਜੀ ਨੇ ਗੱਲ ਕਹੀ, ਉਹ ਪੂਰੀ ਦੀ ਪੂਰੀ ਖਰੀ ਉਤਾਰ ਰਹੇ ਹੈ। ਔਰ ਸਾਡੇ ਸਾਰੇ ਮੰਡਲ ਪ੍ਰਧਾਨ, ਬੀਜੇਪੀ ਦੇ ਵਰਕਰ, ਮੈਂ ਇਹਨਾਂ ਨੂੰ ਸਭ ਨੂੰ ਵਧਾਈ ਦਿੰਦੀ ਹਾਂ ਜੋ ਕੱਲ੍ਹ ਇਹਨਾਂ ਨੇ ਕੰਮ ਕੀਤਾ। ਕੁਛ ਇੱਕ ਜੇਲ੍ਹ ਦੇ ਅੰਦਰ ਰਹਿ ਕਰਕੇ, ਕੁਛ ਇੱਕ ਬਾਹਰ, ਜਿੰਨੇ ਵੀ ਵਰਕਰਾਂ ਨੇ ਪੂਰੇ ਥਾਣੇ, ਚਾਰੋਂ ਦੇ ਚਾਰੋਂ ਥਾਣੇ ਘੇਰ ਕੇ ਰੱਖੇ ਹੈ, ਕਦੀ ਇੱਕ ਥਾਣੇ ਤੋਂ, ਕਦੀ ਦੂਜੇ ਥਾਣੇ ਤੋਂ। ਮੈਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ। ਅੱਜ ਇਹ ਪ੍ਰੋਟੈਸਟ ਸਾਡਾ ਕਾਮਯਾਬ ਜ਼ਰੂਰ ਹੋਏਗਾ, ਕੈਂਪ ਵੀ ਲੱਗਣਗੇ ਔਰ ਅਸੀਂ ਲਗਾਉਂਦੇ ਰਹਾਂਗੇ, ਕਿਉਂਕਿ ਕੈਂਪ ਲਗਾਉਣਾ ਗਰੀਬਾਂ ਦਾ, ਜ਼ਰੂਰਤਮੰਦਾਂ ਦਾ ਔਰ ਕਿਸਾਨਾਂ ਦਾ ਔਰ ਐਸਸੀ ਤਬਕੇ ਦਾ, ਹਰ ਤਬਕਾ ਜੇ ਇਹ ਕੈਂਪ ਦੇ ਵਿੱਚ ਫਾਇਦਾ ਲਏਗਾ ਔਰ ਅਸੀਂ ਹੋਰ ਵਧੀਆ ਤਰੀਕੇ ਨਾਲ ਕੈਂਪ ਲਗਾਵਾਂਗੇ। ਇਹੀ ਮੈਂ ਸੰਦੇਸ਼ ਦਵਾਂਗੀ ਪੂਰਾ ਦੀਨਾਨਗਰ ਨਿਵਾਸੀਆਂ ਨੂੰ ਤੇ ਪੰਜਾਬ ਨਿਵਾਸੀਆਂ ਨੂੰ। ਭਾਰਤ ਮਾਤਾ ਕੀ ਜੈ।
ਇਹ ਜਿਹੜੀ ਅਨ ਐਲਾਨੀ ਐਮਰਜੈਂਸੀ ਪੰਜਾਬ ਦੇ ਵਿੱਚ ਕੱਲ੍ਹ ਦੀ ਭਗਵੰਤ ਮਾਨ ਸਰਕਾਰ ਨੇ ਡਿਕਲੇਅਰ ਕੀਤੀ ਆ, ਅਸੀਂ ਸਰਦਾਰ ਬਘੇਲ ਸਿੰਘ ਬਾਹੀਆ ਜੀ ਸਾਡੇ ਜ਼ਿਲ੍ਹਾ ਪ੍ਰਧਾਨ, ਅਸ਼ਵਨੀ ਸ਼ਰਮਾ ਜੀ ਸਾਡੇ ਕਾਰਜਕਾਰੀ ਪ੍ਰਧਾਨ, ਉਹਨਾਂ ਦੇ ਆਦੇਸ਼ਾਂ ਤੇ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਸਰਕਾਰ ਜੋ ਮਰਜ਼ੀ ਕਰ ਲੈ, ਗਰੀਬਾਂ ਨੂੰ ਉਹਨਾਂ ਦੇ ਹੱਕ ਤੋਂ ਵਾਂਝਾ ਨਹੀਂ ਰੱਖ ਸਕਦੀ। ਮੋਦੀ ਸਾਹਿਬ ਦੀਆਂ ਜਿਹੜੀਆਂ ਸਰਕਾਰਾਂ, ਜਿਹੜੀਆਂ ਪੰਜ ਸਾਲ ਪਹਿਲਾਂ ਕਾਂਗਰਸ ਨੇ ਤੇ ਚਾਰ ਸਾਲ ਲਗਭਗ ਆਮ ਆਦਮੀ ਪਾਰਟੀ ਨੂੰ ਹੋ ਗਏ, ਉਹਨਾਂ ਤੋਂ ਵਾਂਝੇ ਰੱਖਿਆ ਗਿਆ। ਬੀਜੇਪੀ ਸੜਕਾਂ ਤੇ ਵੀ ਆਊਗੀ, ਪ੍ਰਦਰਸ਼ਨ ਵੀ ਕਰੂਗੀ, ਰੈਲੀਆਂ ਵੀ ਕਰੂਗੀ, ਪਰ ਗਰੀਬ ਦਾ ਜਿਹੜਾ ਹੱਕ ਵਾ ਉਹ ਹਰ ਗਰੀਬ, ਕਿਸਾਨ, ਮਜ਼ਦੂਰ ਤੱਕ ਪਹੁੰਚਾ ਕੇ ਰਹੂਗੀ। ਇਹ ਭਗਵੰਤ ਮਾਨ ਸਰਕਾਰ ਚਾਹੇ ਲੋਕਾਂ ਨੂੰ ਘਰਾਂ 'ਚ ਡੱਕ ਲੈ, ਚਾਹੇ ਜੇਲ੍ਹਾਂ 'ਚ ਡੱਕ ਲੈ, ਅਸੀਂ ਉਹਨਾਂ ਲੋਕਾਂ ਨੂੰ ਕੈਂਪ ਵੀ ਲਾਵਾਂਗੇ ਤੇ ਉਹਨਾਂ ਦਾ ਹੱਕ ਵੀ ਉਹਨਾਂ ਨੂੰ ਦਿਵਾਵਾਂਗੇ। ਤੇ ਨਾਲੇ ਜਿਹੜਾ ਗਰੀਬ ਤਬਕਾ ਜਿਹਨੂੰ ਇਹ ਗੁੰਮਰਾਹ ਕਰਦੇ ਆ ਝੂਠ ਬੋਲ ਕੇ, ਜੋ ਸਿਸੋਦੀਆ ਜੀ ਕਹਿ ਰਹੇ ਸੀ ਵੀ ਝੂਠ ਬੋਲੋ ਲੜਾਈ ਕਰੋ, ਉਹ ਹਰ ਗਰੀਬ ਤੱਕ ਪਹੁੰਚਾਵਾਂਗੇ ਵੀ ਇਹ ਜਿਹੜੀ ਸਰਕਾਰ ਆ ਇਹ ਗਰੀਬ ਵਿਰੋਧੀ, ਮਜ਼ਦੂਰ ਵਿਰੋਧੀ, ਕਿਸਾਨ ਵਿਰੋਧੀ ਆ। ਜਿਹੜੇ ਤੁਹਾਡੇ ਹੱਕ ਤੁਹਾਨੂੰ ਮਿਲ ਰਿਹਾ ਉਹਨਾਂ ਨੂੰ ਖੋਹਣਾ ਚਾਹੁੰਦੀ ਆ। ਭਾਰਤੀ ਜਨਤਾ ਪਾਰਟੀ ਸਾਡੇ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਸਾਨੂੰ ਪਿੰਡ ਪਿੰਡ ਤੱਕ ਵੀ ਧਰਨੇ ਲਾਉਣੇ ਪਏ ਤੇ ਅਸੀਂ ਲਗਾਵਾਂਗੇ।
ਇਹ ਭਗਵੰਤ ਮਾਨ ਦੀ ਸਰਕਾਰ ਬੋਲੀ ਬਹਿਰੀ ਗੁੰਗੀ ਸਰਕਾਰ ਹੈ, ਜਿਹਦੇ ਅਗੇਂਸਟ ਕਾਰਜਕਰਤਾ, ਤੁਹਾਨੂੰ ਪਤਾ ਹੀ ਹੈ ਕੱਲ੍ਹ ਦਾ ਜਿਹੜਾ ਇਨਸੀਡੈਂਟ ਹੋਇਆ, ਉਹਦੇ ਅਗੇਂਸਟ ਜਿੰਨਾ ਵੀ ਬੀਜੇਪੀ ਦਾ ਕਾਰਜਕਰਤਾ ਆ ਉਹ ਸਾਰਾ ਅੱਜ ਇੱਥੇ ਆਇਆ ਭਗਵੰਤ ਮਾਨ ਦੀ ਜਿਹੜਾ ਇਹ ਪੁਤਲਾ ਫੂਕਣ ਵਾਸਤੇ। ਗਰੀਬਾਂ ਨੂੰ ਜਿਹੜੇ ਕੈਂਪ ਜਿਹੜੇ ਲਾਏ ਸੀ ਗਰੀਬਾਂ ਵਾਸਤੇ ਮੋਦੀ ਜੀ ਦੇ ਰਹਿਨਮਾਈ ਦੇ ਥੱਲੇ, ਉਹਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਉਹ ਫਾਇਦਾ ਪਹੁੰਚ ਰਿਹਾ ਸੀ। ਉਹਦੇ ਵਿੱਚ ਆਯੁਸ਼ਮਾਨ ਕਾਰਡ, ਕਿਸਾਨ ਸਨਮਾਨ ਨਿਧੀ ਯੋਜਨਾ, ਆਵਾਸ ਪ੍ਰਧਾਨ ਮੰਤਰੀ ਆਵਾਸ ਯੋਜਨਾ, ਟੂਲ ਕਿੱਟ ਪ੍ਰੋਗਰਾਮ, ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ ਉਹ ਬਹੁਤ ਸਾਰੀਆਂ ਉਹਦੇ ਵਿੱਚ ਸੀਗੀਆਂ। ਔਰ ਅਚਾਨਕ ਡੇਢ ਮਹੀਨਾ ਇਹਨਾਂ ਨੂੰ ਯਾਦ ਨਹੀਂ ਆਇਆ। ਉਸ ਤੋਂ ਬਾਅਦ ਇਹਨਾਂ ਨੇ ਕੱਲ੍ਹ ਜਿਹੜਾ ਆ ਉਹ ਪਰਸੋਂ ਸਾਡੇ ਜਿਹੜੇ ਕੈਂਪ ਨੇ ਉਹਨਾਂ ਦੇ ਉੱਤੇ ਧਾਵਾ ਬੋਲਿਆ ਪੁਲਿਸ ਦੇ ਥਰੂ ਵੀ ਇਹ ਬੰਦ ਕਰੋ, ਔਰ ਅਸੀਂ ਕੈਂਪ ਨਹੀਂ ਬੰਦ ਕੀਤੇ। ਕੱਲ੍ਹ ਚੇਚੀਆਂ ਛੋੜੀਆਂ 'ਚ ਕੈਂਪ ਲਾਇਆ, ਉਹਦੇ ਵਿੱਚ ਤੁਸੀਂ ਦੇਖਿਆ ਹੀ ਆ ਵੀ ਸਾਰੇ ਕਾਰਜਕਰਤਾ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜੀ, ਮੈਡਮ ਰੇਨੂ ਜੀ, ਸਾਰਿਆਂ ਨੂੰ ਜਿਹੜਾ ਉਹ ਅਰੈਸਟ ਕਰਕੇ ਲੈ ਗਏ। ਸਾਰਾ ਦਿਨ ਇਹਨਾਂ ਨੇ ਖੱਜਲ ਖਰਾਬ ਕੀਤਾ ਔਰ ਕੈਂਪ ਨਹੀਂ ਲੱਗਣ ਦਿੱਤਾ। ਅੱਜ ਜਿਹੜਾ ਅਸੀਂ ਇੱਥੇ ਪਹੁੰਚੇ ਆ ਸਾਰੇ ਹੀ, ਇਹ ਜਿਹੜੀ ਸਰਕਾਰ ਨੂੰ ਹਿਲਾਉਣ ਵਾਸਤੇ ਬੀਜੇਪੀ ਦੇ ਕਾਰਜਕਰਤਾ ਅੱਜ ਸਾਰੇ ਇਕੱਠੇ ਹੋਏ ਨੇ। ਅਸੀਂ ਕੈਂਪ ਵੀ ਲਾਵਾਂਗੇ ਔਰ ਜਿੰਨਾ ਜ਼ੋਰ ਲੱਗਦਾ ਹੈ ਲਾਉਣ, ਚਾਹੇ ਗ੍ਰਿਫਤਾਰੀਆਂ ਹੋਣ ਚਾਹੇ ਕੁਝ ਵੀ ਹੋਣ, ਕੈਂਪ ਲੱਗਣਗੇ। ਔਰ ਅੱਜ ਦਾ ਸ਼ਡਿਊਲ ਜੋ ਹਾਈ ਕਮਾਂਡ ਦੇਗੀ ਉਹਦੇ ਮੁਤਾਬਕ ਅਸੀਂ ਜਿਹੜੇ ਆ ਉਹ ਕੈਂਪ ਜ਼ਰੂਰ ਲੱਗਦੇ ਰਹਿਣਗੇ।